ਭਾਜੀ, ਇੱਥੇ ਨਾ ਪਬਲਿਕ ਨੇ ਜਿੱਦਾਂ ਰੋਲਾ ਸੁਣਿਆ, ਰੋਲਾ ਸੁਣ ਕੇ ਸਾਰੇ ਬਾਹਰ ਆਏ ਜੀ। ਬਾਹਰ ਆ ਕੇ ਖੜੇ ਹੋ ਗਏ ਕਿ ਕੀ ਗੱਲ ਹੋ ਗਈ। ਕਿਸੇ ਮੁੰਡੇ ਨੇ ਨਾ ਕਿਸੇ ਦੇ ਦਾਤ ਮਾਰਿਆ, ਕੱਚ ਦੀਆਂ ਬੋਤਲਾਂ, ਉਹਨਾਂ ਨੇ ਸ਼ੂਟ ਹੀ ਚਲਾਣੀਆਂ ਚਾਲੂ ਕਰਤੇ। ਉਹਨਾਂ ਨੇ ਗੱਡੀਆਂ ਦੇਖੀਆਂ, ਗੱਡੀਆਂ ਦੇ ਸ਼ੀਸ਼ੇ ਭੰਨਤੇ, ਆਪਣੇ ਵੱਲੋਂ ਪੂਰਾ ਹੁੜਦੰਗ ਕਰਕੇ ਗਏ ਆ।
ਅੱਧਾ ਘੰਟਾ ਫੋਨ ਕੀਤੇ ਨੂੰ ਹੋ ਗਿਆ, ਕੋਈ ਪੁਲਿਸ ਵਾਲਾ ਨਹੀਂ ਵੜਿਆ ਜੀ ਇੱਥੇ। ਭਾਵੇਂ ਕੋਈ ਜਾਨ ਵੀ ਚਲੀ ਜਾਂਦੀ ਜੀ, ਕੋਈ ਕਿਸੇ ਦੀ ਜ਼ਿੰਮੇਵਾਰੀ ਨਹੀਂ। ਰਾਤ ਨੂੰ ਕੋਈ ਇੱਥੇ ਪੁੱਛਣ ਵਾਲਾ ਕਿਸੇ ਨੂੰ ਕੁਝ ਨਹੀਂ ਹੈਗਾ ਜੀ।
ਬੱਚੇ ਖੇਡਦੇ ਪਏ ਆ, ਕਿਸੇ ਦੇ ਵਿਚਾਰੇ ਰਾਤ ਨੂੰ ਕਿਸੇ ਨੇ ਸਾਈਕਲ ਚਲਾਣਾ, ਕਿ ਜੀ ਲੇਡੀਜ਼ ਨੇ ਵਿਚਾਰੀ ਕੋਈ ਪ੍ਰੈਗਨੈਂਟ ਆ, ਕੋਈ ਸੈਰ ਸਪਾਟਾ ਕਰਦੀ ਹੈ, ਕੋਈ ਕੁਛ ਕਰਦੀ ਹੈ। ਉਹ ਐਦਾਂ ਹਾਹਾਕਾਰ ਮੱਚੀ ਕਿ ਗਲੀਆਂ ਦੇ ਵਿੱਚ ਵੜ ਗਈਆਂ ਵਿਚਾਰੀਆਂ।
ਉਹ ਸਾਹਮਣੇ ਉਹਨਾਂ ਦੇ ਘਰ ਦੇ ਉੱਤੇ ਹਮਲਾ ਕੀਤਾ ਉਹਨਾਂ ਨੇ, ਉਹਨਾਂ ਦਾ ਹੈਂਡਲ ਵੀ ਤੋੜ ਗਏ। ਜੇ ਬੰਦਾ ਘਰ ਦੇ ਵਿੱਚ ਹੀ ਸੇਫ ਨਹੀਂ ਹੈਗਾ ਤੇ ਬਾਹਰ ਬੰਦਾ ਕੀ ਸੇਫ ਰਹੇਗਾ?
ਬਾਊ ਜੀ, ਸਿੱਧਾ ਵਾਰਦਾਤ ਤੋਂ ਸਾਡੇ ਅੰਦਰ ਹੀ ਲੈ ਕੇ ਜਾਂਦੇ, ਸਾਨੂੰ ਮਾਰ ਦਿੰਦੇ। ਕੁਛ ਨਹੀਂ, ਦਾਤ ਫੜੇ ਹੋਏ ਸੀ, ਕਿਰਪਾਨਾਂ ਪੂਰੀ ਪੂਰੀ।
ਇੱਕ ਹੈਗੇ ਜੀ ਮਹਿੰਦਰਪਾਲ ਜੀ ਸੈਣੀ, ਮਾਨਯੋਗ ਮਹਿੰਦਰਪਾਲ ਜੀ ਸੈਣੀ, ਇੱਕ ਮਾਨਯੋਗ ਲਾਲ ਸਿੰਘ ਜੀ ਸਿੱਧੂ। ਲਾਲ ਸਿੰਘ ਸਿੱਧੂ ਜੀ ਨੂੰ ਆਪਣੇ ਫੋਨ ਕੀਤਾ ਗਿਆ ਵੀ ਸਰ, ਸਾਡੇ ਇੱਥੇ ਮੁਹੱਲੇ 'ਚ ਵਾਰਦਾਤ ਹੋ ਗਈ ਆ ਤੇ ਤੁਸੀਂ ਆਓ। ਉਹ ਕਹਿੰਦੇ ਮੈਂ ਆ ਰਿਹਾ, ਮੈਂ ਪੁਲਿਸ ਕਰਦਾ ਮੈਂ ਜੇ ਯੂ ਐਨ। ਉਸ ਤੋਂ ਬਾਅਦ ਦੁਬਾਰਾ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਫੋਨ ਬੰਦ ਆਇਆ। ਦੂਜੀ ਗੱਲ, ਸਾਡੇ ਹੈਗੇ ਮਾਨਯੋਗ ਸੈਣੀ ਸਾਹਿਬ, ਮਹਿੰਦਰਪਾਲ ਸੈਣੀ ਜੀ, ਉਹਨਾਂ ਨੂੰ ਫੋਨ ਘਰ ਦੇ ਵਿੱਚ ਦਰਵਾਜ਼ਾ ਖੜਕਾਇਆ, ਜਿਨ੍ਹਾਂ ਦੀ ਕਾਰ ਟੁੱਟੀ ਆ। ਇਹ ਸਾਹਮਣੇ ਮੇਰੇ ਭਾਈ ਸਾਹਿਬ ਖੜੇ ਆ, ਗੱਲ ਸੁਣੋ ਜੀ।
ਕੀ ਕਿਹਾ ਗਿਆ ਉਹਨਾਂ ਵੱਲੋਂ?
ਗੱਲ ਤਾਂ ਸੁਣੇ, ਇਹ ਇਹ ਦੱਸਣਗੇ ਨਾ।
ਕਿਹਾ ਗਿਆ?
ਉਹ ਤਾਂ ਇਹ ਕਹਿ ਰਿਹਾ ਜੀ, ਉਹ ਦਵਾਈ ਖਾ ਕੇ ਸੁੱਤੇ ਪਏ।